ਹਾਂਜੀ, ਸਤਿ ਸ਼੍ਰੀ ਅਕਾਲ ਜੀ। Truthway English School ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਐਂਡ I hope ਤੁਸੀਂ ਸਾਰੇ ਜਾਣੇ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਪੰਜ ਸ਼ਬਦਾਂ ਦੀ ਅਗਲੀ ਕਲਾਸ। ਇਹ ਜੋ ਪੰਜ ਸ਼ਬਦ ਸਕਰੀਨ ਤੇ ਆ ਰਹੇ ਨੇ, ਅੱਜ ਆਪਾਂ ਇਹਨਾਂ ਦਾ ਮਤਲਬ, ਇਹਨਾਂ ਨੂੰ ਬੋਲਣ ਦਾ ਤਰੀਕਾ ਤੇ ਸਭ ਤੋਂ ਜ਼ਰੂਰੀ ਇਹਨਾਂ ਨੂੰ ਸੈਂਟੈਂਸ ਦੇ ਵਿੱਚ ਵਰਤਣਾ ਕਿਵੇਂ ਹੈ, ਇਹ ਤਿੰਨ ਚੀਜ਼ਾਂ ਆਪਾਂ ਸਿੱਖਾਂਗੇ। ਅੰਗਰੇਜ਼ੀ ਦੇ ਸ਼ਬਦਾਂ ਦੀ ਨੌਲੇਜ ਮੈਂ ਆਪਣੇ ਚੈਨਲ ਤੇ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਦਾ, ਬਟ ਅਗਰ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਆਪਣੀ ਲਾਈਫ ਦੇ 3 ਤੋਂ ਲੈ ਕੇ 4 ਮਹੀਨੇ ਅੰਗਰੇਜ਼ੀ ਦੀ ਪ੍ਰੋਪਰ ਟ੍ਰੇਨਿੰਗ ਲਓ। ਪੰਜਾਬੀ ਲੈਂਗੁਏਜ ਦੇ ਵਿੱਚ ਆਪਾਂ ਅੰਗਰੇਜ਼ੀ ਸਿਖਾਉਣੇ ਆ। Truthway English School ਇੱਕ ਆਨਲਾਈਨ ਇੰਸਟੀਚਿਊਟ ਹੈ ਜਿਹੜਾ ਸਪੈਸ਼ਲੀ ਪੰਜਾਬ ਬੋਰਡ ਦੇ ਜਾਂ ਜਿਹੜੇ ਵੀਕ ਸਟੂਡੈਂਟਸ ਨੇ ਉਹਨਾਂ ਨੂੰ ਟ੍ਰੇਨ ਕਰਦਾ ਹੈ ਐਂਡ ਪਿਛਲੇ 3 ਸਾਲਾਂ ਦੇ ਵਿੱਚ ਹਜ਼ਾਰਾਂ ਸਟੂਡੈਂਟ ਨੂੰ ਆਪਾਂ ਤਿਆਰ ਕਰ ਚੁੱਕੇ ਹਾਂ। ਆਪਣੀ ਕਲਾਸ ਦੇ ਵਿੱਚ ਕੋਈ ਉਮਰ ਦੀ ਬਾਉਂਡੇਸ਼ਨ ਨਹੀਂ, 15 ਸਾਲ ਤੋਂ ਲੈ ਕੇ 65 ਸਾਲ ਤੱਕ ਦੇ ਕੈਂਡੀਡੇਟ ਮੇਰੇ ਕੋਲੇ ਕਲਾਸਿਸ ਲੈ ਰਹੇ ਨੇ। ਸੋ ਆਪਣੇ ਕੋਲੇ Personal Class ਵੀ ਅਵੇਲੇਬਲ ਹੁੰਦੀ ਹੈ ਐਂਡ Group Class we available ਹੁੰਦੀ ਹੈ। ਗਰੁੱਪ ਕਲਾਸਾਂ ਦਾ ਟਾਈਮ ਸ਼ਾਮ ਦਾ ਫਿਕਸ ਹੁੰਦਾ ਹੈ ਐਂਡ Personal Class ਦੇ ਵਿੱਚ ਟਾਈਮ Student ਦੇ ਅਕੋਰਡਿੰਗ ਰੱਖਿਆ ਜਾਂਦਾ ਹੈ ਐਂਡ ਉਹਨੂੰ ਤਿਆਰ ਵੀ ਉਸ ਦੇ ਲੈਵਲ ਦੇ ਹਿਸਾਬ ਨਾਲ ਹੀ ਕੀਤਾ ਜਾਂਦਾ ਹੈ। ਸੋ ਆਪਣੀ ਡੈਮੋ ਕਲਾਸ ਬੁੱਕ ਕਰਨ ਦੇ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਆਓ ਜੀ, ਅੱਜ ਦੀ ਕਲਾਸ ਦਾ ਆਪਣਾ ਪਹਿਲਾ ਸ਼ਬਦ ਹੈ ਵੇਅਰ ਐਵਰ। ਵੇਅਰ ਐਵਰ ਦਾ ਮਤਲਬ ਹੁੰਦਾ ਹੈ ਜਿੱਥੇ ਵੀ। ਸੋ ਇਹਦਾ ਆਪਾਂ ਸੈਂਟੈਂਸ ਕਿਵੇਂ ਬਣਾਵਾਂਗੇ? You can go, ਤੁਸੀਂ ਜਾ ਸਕਦੇ ਹੋ, wherever you want to go. Okay, ਤੁਸੀਂ ਜਾ ਸਕਦੇ ਹੋ ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ। ਆ ਜਿਹੜਾ ਕੌਮਾ ਹੈ ਇਹ ਪੌਜ਼ ਨੂੰ ਦਰਸਾਉਂਦਾ ਹੈ। ਕਈ ਥਾਵਾਂ ਤੇ ਬਟ ਦੇ ਥਾਂ ਤੇ ਵੀ ਲੱਗਦਾ ਹੈ, then ਦੇ ਥਾਂ ਤੇ ਵੀ ਲੱਗਦਾ ਹੈ। You can go wherever you want to go. ਠੀਕ ਹੈ ਜੀ। ਉਸ ਤੋਂ ਬਾਅਦ ਹੈ ਜੀ ਹਾਊਐਵਰ। ਹਾਊਐਵਰ ਦਾ ਮਤਲਬ ਹੁੰਦਾ ਪਰ ਜਾਂ ਪਰ ਫਿਰ ਵੀ। ਜਦੋਂ ਤੁਸੀਂ ਪੈਰਾਗ੍ਰਾਫ ਲਿਖਦੇ ਹੋ ਜਾਂ ਪੜ੍ਹਦੇ ਹੋ, ਜਿੱਥੇ ਹਾਊਐਵਰ ਆ ਜੇ, ਸਮਝੋ ਕਿ ਗੱਲ ਉਲਟ ਹੋਣ ਲੱਗੀ ਹੈ। ਠੀਕ ਹੈ। ਲਾਈਕ ਦੇ ਪਲੇਡ ਵੈਲ, ਉਹ ਵਧੀਆ ਖੇਡੇ। However they lost, ਉਹ ਵਧੀਆ ਖੇਡੇ ਬਟ ਜਾਂ ਪਰ ਫਿਰ ਵੀ ਉਹ ਹਾਰ ਗਏ। ਠੀਕ ਹੈ। ਉਸ ਤੋਂ ਬਾਅਦ ਹੈ ਜੀ ਵਟਐਵਰ, ਜੋ ਵੀ। ਆਪਾਂ ਕਈ ਵਾਰੀ ਕਿਸੇ ਜਾਂਦੇ ਹਾਂ, ਨਵੇਂ ਰੈਸਟੋਰੈਂਟ 'ਚ ਜਾਂਦੇ ਹਾਂ, ਤਾਂ ਆਪਾਂ ਆਪਣੇ ਫਰੈਂਡਸ ਨੂੰ ਕਹਿੰਦੇ ਹਾਂ ਕਿ ਜੋ ਵੀ ਤੇਰਾ ਪਸੰਦ ਹੈ, ਜੋ ਵੀ ਤੈਨੂੰ ਚਾਹੀਦਾ ਹੈ ਤੂੰ ਦੱਸ, ਜੋ ਵੀ ਤੂੰ ਖਾਣਾ ਹੈ। ਠੀਕ ਹੈ। ਸੋ whatever, you can order whatever you want to eat.
ਠੀਕ ਹੈ ਜੀ। ਜੀ, ਇੱਥੇ ਪੌਜ਼ ਆਉਂਦਾ ਹੈ, ਇਸੇ ਕਰਕੇ ਮੈਂ ਕੋਮਾ ਲਾਉਣਾ ਹੁੰਦਾ। ਜਿੱਥੇ ਵੀ ਪੌਜ਼ ਆ ਜੇ, ਬਸ ਉੱਥੇ ਕੋਮਾ ਲਗਾ ਦਿਆ ਕਰੋ। ਉਸ ਤੋਂ ਬਾਅਦ ਹੈ ਜੀ ਵੈਨ ਐਵਰ। ਵੈਨ ਐਵਰ ਹੁੰਦਾ ਜਦੋਂ ਵੀ। Okay, you can call me whenever you need. ਜਦੋਂ ਵੀ ਤੈਨੂੰ ਲੋੜ ਹੋਵੇ, ਤੂੰ ਮੈਨੂੰ ਕਾਲ ਕਰ ਸਕਦਾ। ਠੀਕ ਹੈ। ਉਸ ਤੋਂ ਬਾਅਦ ਅੱਜ ਦੀ ਕਲਾਸ ਦਾ ਲਾਸਟ ਆਪਣਾ ਸ਼ਬਦ ਹੈ ਜੀ ਨੈਵਰ। ਨੈਵਰ ਹੁੰਦਾ ਕਦੇ ਵੀ ਨਹੀਂ। I have never played with them. ਠੀਕ ਹੈ, ਮੈਂ ਉਹਨਾਂ ਨਾਲ ਕਦੇ ਵੀ ਨਹੀਂ ਖੇਡਿਆ। ਹੁਣ ਮੈਂ ਇੱਥੇ ਹੈਵ ਕਿਉਂ ਲਾਇਆ, ਉੱਪਰਲੇ ਦੇ ਵਿੱਚ ਮੈਂ ਕੈਨ ਕਿਉਂ ਲਗਾਇਆ? ਠੀਕ ਹੈ, ਇੱਥੇ ਮੈਂ ਦੂਜੀ ਫਾਰਮ ਕਿਉਂ ਲਗਾਈ ਹੈ? ਇੱਥੇ ਮੈਂ ਪਹਿਲੀ ਫਾਰਮ ਕਿਉਂ ਲਾਈ ਹੈ ਕੈਨ ਦੇ ਨਾਲ? ਇੱਥੇ ਮੈਂ ਯੂ ਨਾਲ ਪਹਿਲੀ ਫਾਰਮ ਕਿਉਂ ਲਾਈ ਹੈ? ਮੈਂ ਇੱਥੇ ਬਹੁਤ ਸਾਰੀਆਂ ਵੇਰੀਏਸ਼ਨਸ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋਣਗੀਆਂ ਅਗਰ ਤੁਸੀਂ ਪ੍ਰੋਪਰ ਟ੍ਰੇਨਿੰਗ ਲਓਗੇ। ਤੁਸੀਂ ਕਿਸੇ ਵੀ ਮੋੜ ਤੇ ਖੜੇ ਹੋ ਆਪਣੀ ਲਾਈਫ ਦੇ, ਅੱਜ ਕੱਲ ਹਰ ਇੱਕ ਬੰਦੇ ਨੂੰ ਅੰਗਰੇਜ਼ੀ ਦੀ ਲੋੜ ਹੈ। ਤੁਹਾਡੀ ਏਜ ਜ਼ਿਆਦਾ ਹੈ, ਤੁਹਾਡਾ ਗੈਪ ਬਹੁਤ ਜ਼ਿਆਦਾ ਪੈ ਗਿਆ, ਤੁਹਾਨੂੰ ਅੰਗਰੇਜ਼ੀ ਟੂ ਅੰਗਰੇਜ਼ੀ ਸਮਝ ਨਹੀਂ ਆਉਂਦੀ। ਮੈਂ ਪੰਜਾਬੀ ਲੈਂਗੁਏਜ ਦੇ ਵਿੱਚ ਟੀਚ ਕਰਦਾ, ਅਸੀਂ ਦੋ ਜਾਣੇ ਆ, ਮੈਡਮ ਐਂਡ ਮੈਂ। ਜਿੰਨਾ ਸਟੂਡੈਂਟਸ ਦਾ ਪੜ੍ਹਾਈ ਦੇ ਨਾਲ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਸੀ, ਉਹ ਵੀ 4-5 ਮਹੀਨੇ ਲਗਾ ਕੇ ਮੇਰੇ ਕੋਲੇ ਟ੍ਰੇਨਡ ਹੋਏ ਨੇ। ਆਪਣੇ ਜੀਟੀ ਦੇ ਉਹਨਾਂ ਨੇ ਬੈਂਡ ਲਏ ਨੇ, ਆਪਣੀ ਪੀਆਰ ਦੀਆਂ ਫਾਈਲਾਂ ਅਪਲਾਈ ਕੀਤੀਆਂ ਨੇ। Canada, USA, UK, Australia students ਮੇਰੇ ਤੋਂ ਆਨਲਾਈਨ ਕਲਾਸਾਂ ਲੈਂਦੇ ਨੇ, specially personal class. So personal class ਆਪਣੀ ਬਹੁਤ ਬੈਨੀਫੀਸ਼ੀਅਲ ਹੈ, ਜਿਹਦੇ ਵਿੱਚ ਸਿਰਫ ਇੱਕ ਸਟੂਡੈਂਟ ਨੂੰ ਇੱਕ ਟਾਈਮ ਤੇ ਆਪਾਂ ਟੀਚ ਕਰਦੇ ਹਾਂ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। 10 ਤੋਂ ਲੈ ਕੇ 15 ਮਿੰਟ ਦਾ ਮੇਰਾ ਇਹ ਐਫਰਟ ਹੁੰਦਾ ਹੈ ਕਿ ਤੁਹਾਨੂੰ ਕੁਝ ਨਾ ਕੁਝ ਨਵਾਂ ਸਿਖਾਇਆ ਜਾਵੇ। ਇਹ ਜਿਹੜੇ ਸ਼ਬਦ ਸੀ, ਇਹ ਬੜੇ ਕਨਫਿਊਜ਼ਿੰਗ ਹੁੰਦੇ ਆ, ਸੋ ਇਸ ਕਰਕੇ ਮੈਂ ਇਹਨਾਂ ਨੂੰ ਇਕੱਠਾ ਹੀ ਸਿਲੈਕਟ ਕਰ ਲਿਆ। ਸੋ I hope ਇਹ ਕਲਾਸ ਤੁਸੀਂ ਬਹੁਤ ਕੁਝ ਸਿੱਖਿਆ। ਤੁਸੀਂ ਮੇਰਾ ਹੁਣ ਇੱਕ ਕੰਮ ਕਰਨਾ ਹੈ ਜੀ, ਸ਼ੇਅਰ ਬਟਨ ਤੇ ਕਲਿੱਕ ਕਰੋ, ਲਿੰਕ ਕਾਪੀ ਕਰੋ, ਆਪਣੇ WhatsApp status ਦੇ ਵਿੱਚ ਵਧੀਆ ਜਿਹਾ ਕਮੈਂਟ ਕਰਕੇ ਜੋ ਵੀ ਤੁਹਾਡੀ ਫੀਲਿੰਗ ਹੈ ਵੀਡੀਓ ਦੇ ਰਿਗਾਰਡਿੰਗ, ਉਹ ਤੁਸੀਂ ਆਪਣਾ ਇਹਨੂੰ ਸ਼ੇਅਰ ਕਰ ਦਿਓ। ਸੋ ਮੈਂ ਸਮਝੂੰਗਾ ਤੁਸੀਂ ਮੈਨੂੰ ਇਸ ਵੀਡੀਓ ਦਾ, ਇਸ ਮੇਰੀ ਮਿਹਨਤ ਦਾ ਤੁਸੀਂ ਮੁੱਲ ਦਿੱਤਾ। ਸੋ ਠੀਕ ਹੈ ਜੀ, ਅਗਲੀ ਵੀਡੀਓ ਵਿੱਚ ਮਿਲਦੇ ਹਾਂ ਨਵੇਂ ਕਨਸੈਪਟ ਦੇ ਨਾਲ। Thank you so much, take care and all the best.